waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਅੱਜ ਆਪਾਂ ਗੁਰਦੁਆਰਾ ਅਗਾੜਾ ਪਿਛਾੜਾ ਸਾਹਿਬ ਪਿੰਡ ਜੀਓਬਾਲਾ, ਜ਼ਿਲ੍ਹਾ ਤਰਨਤਾਰਨ ਦੇ ਦਰਸ਼ਨ ਕਰੀਏ। ਇਹ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ ਤੋਂ 12.5 ਕਿਲੋਮੀਟਰ ਦੀ ਦੂਰੀ ਤੇ ਸੁਸ਼ੋਭਿਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਅਸਥਾਨ ਤੇ ਦੋ ਵਾਰ ਚਰਨ ਪਾਏ। ਗੁਰੂ ਜੀ ਸੰਸਾਰਕ ਜੀਵਾਂ ਨੂੰ ਤਾਰਦੇ ਹੋਏ ਗੁਰੂ ਕੀ ਵਡਾਲੀ ਤੋਂ ਚੱਲ ਕੇ ਪਿੰਡ ਜੀਓਬਾਲਾ ਪਹੁੰਚੇ। ਪਿੰਡ ਦੀ ਹੱਦ ਵਿੱਚ ਪੈਂਦੀ ਰੋਹੀ ਕੰਢੇ ਉੱਚਾ ਟਿੱਬਾ ਦੇਖ ਖੂਹ ਤੇ ਡੇਰਾ ਲਾਇਆ। ਉਸ ਸਮੇਂ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਵੀ ਗੁਰੂ ਜੀ ਦੇ ਨਾਲ ਸਨ। ਗੁਰੂ ਜੀ ਨੇ ਖੂਹ ਤੇ ਜੰਡ ਦੇ ਸੰਘਣੇ ਰੁੱਖ ਹੇਠ ਘੋੜਾ ਬੰਨ੍ਹਣ ਲਈ ਘੋੜੇ ਦੇ ਅੱਗੇ ਅਤੇ ਪਿੱਛੇ ਜੰਡ ਦੇ ਕਿੱਲੇ ਗੱਡ ਦਿੱਤੇ। ਜਿਨ੍ਹਾਂ ਕਿੱਲਿਆਂ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ, ਸਮਾਂ ਪਾ ਕੇ ਉਹ ਹਰੇ ਭਰੇ ਜੰਡ ਦੇ ਰੁੱਖਾਂ ਵਿੱਚ ਤਬਦੀਲ ਹੋ ਗਏ। ਅੱਜ ਵੀ ਇਸ ਅਸਥਾਨ ਤੇ ਹਰੇ ਭਰੇ ਜੰਡ ਦੇ ਰੁੱਖ ਮੌਜੂਦ ਹਨ। ਇਹਨਾਂ ਅਗਾੜੀ ਪਿਛਾੜੀ ਕਿੱਲਿਆਂ ਦੇ ਹੋਣ ਦੇ ਕਰਕੇ ਇਸ ਸਥਾਨ ਦਾ ਨਾਂ ਅਗਾੜਾ ਪਿਛਾੜਾ ਪ੍ਰਚਲਿਤ ਹੋਇਆ। ਗੁਰੂ ਸਾਹਿਬ ਨੇ ਇਸ ਅਸਥਾਨ ਤੇ ਸਰੋਵਰ ਬਣਾਉਣ ਲਈ ਜ਼ਮੀਨ ਦੀ ਮੰਗ ਕੀਤੀ, ਜੋ ਗਲਤੀ ਵਸ ਪਿੰਡ ਵਾਸੀਆਂ ਨੇ ਗੁਰੂ ਸਾਹਿਬ ਨੂੰ ਮਨ੍ਹਾ ਕਰ ਦਿੱਤਾ। ਬਾਅਦ ਵਿੱਚ ਜਲਦੀ ਹੀ ਗੁਰੂ ਸਾਹਿਬ ਕੋਲੋਂ ਭੁੱਲ ਬਖਸ਼ਾਈ। ਗੁਰੂ ਸਾਹਿਬ ਨੇ ਇਸ ਨਗਰ ਵਿੱਚ ਬਹੁਤ ਸੁੰਦਰ ਸਰੋਵਰ ਦੀ ਉਸਾਰੀ ਵੀ ਕਰਵਾਈ। ਗੁਰੂ ਸਾਹਿਬ ਨੇ ਮੱਸੇ ਚੌਧਰੀ ਨੂੰ ਤਰਨਤਾਰਨ ਦੀ ਜ਼ਮੀਨ ਦੇ ਪੈਸੇ ਦੇਣ ਲੱਗੇ ਫਰਮਾਇਆ ਕਿ ਉਹ ਆਪਣੀ ਜ਼ਮੀਨ ਦੀ ਕੀਮਤ ਪਿੰਡ ਜੀਓਬਾਲਾ ਜਾ ਕੇ ਲਵੇ, ਕਿਉਂਕਿ ਬਾਬੇ ਨਾਨਕ ਦਾ ਖਜ਼ਾਨਾ ਜੀਓਬਾਲਾ ਹੈ। ਇਸ ਸਥਾਨ ਤੇ ਗੁਰੂ ਸਾਹਿਬ ਨੇ ਮੱਸੇ ਚੌਧਰੀ ਨੂੰ ਤਰਨਤਾਰਨ ਦੀ ਜ਼ਮੀਨ ਦੇ 1,57,000 ਰੁਪਏ ਅਦਾ ਕੀਤੇ ਸਨ ਅਤੇ ਫਰਮਾਇਆ ਸੀ ਕਿ ਮੱਸੇ ਚੌਧਰੀ ਦੇ ਨਾਂ ਦੀ ਮੱਸਿਆ ਤਰਨਤਾਰਨ ਵਿਖੇ ਲੱਗਿਆ ਕਰੇਗੀ। ਇਸ ਸਥਾਨ ਤੇ ਗੁਰੂ ਕਾ ਲੰਗਰ ਅਟੁੱਟ ਵਰਤਦਾ ਹੈ। ਸੰਗਰਾਂਦ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਨਤਮਸਤਕ ਹੁੰਦੀਆਂ ਹਨ। ਇਹ ਧਾਰਮਿਕ ਉਪਰਾਲਾ Atam Parchar ਐਂਡ ਵੈਲਫੇਅਰ ਕਮੇਟੀ ਪਿੰਡ ਗੋਹਲਵੜ, ਜ਼ਿਲ੍ਹਾ ਤਰਨਤਾਰਨ ਦੇ ਸਮੂਹ ਮੈਂਬਰਾਂ ਦੇ ਆਪਸੀ ਸਹਿਯੋਗ ਨਾਲ ਚੱਲ ਰਿਹਾ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।